Bhai Ram Kishan Gurmat Public Senior Secondary School Patiala ਵੱਲੋਂ ਇੱਕ ਨਵਾਂ ਉੱਦਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਸਾਡੇ ਵਿੱਚ ਮਹੰਤ ਚਮਕੌਰ ਸਿੰਘ ਜੀ ਆਏ ਹੋਏ ਨੇ ਤੇ ਉਹਨਾਂ ਨੇ ਮੇਰੇ ਨਾਲ ਬੈਠ ਕੇ, ਪ੍ਰਿੰਸੀਪਲ ਜੀ ਨਾਲ ਬੈਠ ਕੇ ਸਲਾਹ ਕੀਤੀ ਕਿ ਅਸੀਂ ਵਿੱਦਿਆ ਦਾ ਲੰਗਰ ਸ਼ੁਰੂ ਕਰੀਏ, ਜੋ ਇਸ ਵੇਲੇ ਸਮਾਜ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਇਸ ਵੇਲੇ ਦੀ, ਕਿਉਂਕਿ ਸਮਾਜ ਦੇ ਵਿੱਚ ਵਿੱਦਿਆ ਤੋਂ ਉੱਤੇ ਮੇਰੇ ਖਿਆਲ ਹੋਰ ਕੋਈ ਵੀ ਜਿਹੜਾ ਚੀਜ਼ ਹੈ ਉਪਰਾਲਾ ਨਹੀਂ ਹੋ ਸਕਦਾ। ਵਿੱਦਿਆ ਦੇ ਨਾਲ ਹੀ ਜਿਹੜੇ ਵਿਦਿਆਰਥੀਆਂ ਦੇ ਜੀਵਨ ਨੂੰ ਇੱਕ ਨਵੀਂ ਸੇਧ ਦਿੱਤੀ ਜਾ ਸਕਦੀ ਹੈ, ਤੇ ਜਿਹਦੇ ਵਾਸਤੇ ਹੁਣ ਮਹੰਤ ਚਮਕੌਰ ਸਿੰਘ ਜੀ ਆਪਣੇ ਵਿਚਾਰ ਦੱਸਣਗੇ ਕਿ ਅਸੀਂ ਕਿਵੇਂ ਇਹ ਪਲਾਨ ਜਿਹੜਾ ਕਰ ਰਹੇ ਹਾਂ।
ਪਹਿਲਾਂ ਵੀ
ਸਰ, ਆਪਣੇ ਨਾਮ ਤੋਂ ਸਟਾਰਟ ਕਰੋ।
ਮਹੰਤ ਚਮਕੌਰ ਸਿੰਘ ਸੇਵਾ ਪੰਥੀ, ਪ੍ਰੈਜ਼ੀਡੈਂਟ ਭਾਈ ਰਾਮ ਕਿਸ਼ਨ ਗੁਰਮਤਿ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਜੋ ਕਿ ਉਸ ਨੂੰ ਭਾਈ ਰਾਮ ਕਿਸ਼ਨ ਜੀ ਐਜੂਕੇਸ਼ਨਲ ਐਂਡ ਚੈਰੀਟੇਬਲ ਟਰਸਟ ਚਲਾ ਰਿਹਾ ਹੈ, ਉਹਨਾਂ ਦੇ ਵੱਲੋਂ ਅਸੀਂ ਇਹ ਛੋਟਾ ਜਿਹਾ ਇੱਕ ਨਿਵੇਕਲਾ ਉਪਰਾਲਾ ਆਰੰਭ ਕਰਨ ਜਾ ਰਹੇ ਹਾਂ। ਪਹਿਲਾਂ ਵੀ ਆਪ ਜੀ ਦੇ ਸਹਿਯੋਗ ਦੇ ਨਾਲ ਅਸੀਂ ਭਰੂਣ ਸੰਭਾਲ ਸ਼ਿਸ਼ੂ ਪਾਲਣ ਕੇਂਦਰ ਪੰਘੂੜਾ ਲਗਾਇਆ ਸੀ, ਜਿਹਦੇ ਵਿੱਚ ਆਪ ਜੀ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਉਸ ਵਕਤ ਕੇਂਦਰੀ ਮੰਤਰੀ ਰੇਣੂਕਾ ਚੌਧਰੀ ਜੀ ਨੇ ਕਿਹਾ ਕਿ ਅਸੀਂ ਇੱਦਾਂ ਦੇ ਪੰਘੂੜੇ ਸਾਰੇ ਭਾਰਤ ਦੇ ਵਿੱਚ ਲਾਵਾਂਗੇ, ਔਰ ਪੰਜਾਬ ਸਰਕਾਰ ਨੇ ਕਿਹਾ ਕਿ ਰੈੱਡ ਕਰਾਸ ਚਲਾਵਾਂਗੇ। ਉਹ ਪੰਘੂੜੇ ਅੱਜ ਚੱਲ ਰਹੇ ਆ। ਹੋਰ ਵੀ ਅਸੀਂ ਛੋਟੀਆਂ ਛੋਟੀਆਂ ਜਿੰਨੀਆਂ ਨਸ਼ਾ ਛਡਾਊ, ਡੇਂਗੂ ਦੇ, ਕਰੋਨਾ ਦੇ ਵਿੱਚ ਦਵਾਈਆਂ ਵੰਡਣੀਆਂ, ਸਮਾਜ ਸੇਵਾ ਦੇ ਜਿੰਨੇ ਗੁਰੂ ਦੀ ਕਿਰਪਾ ਉਹਨਾਂ ਕਾਰਜ ਅਸੀਂ ਆਪਣੇ ਤੌਰ ਤੇ ਬਿਹਤਰ ਅਨੁਸਾਰ ਕਰਦੇ ਰਹਿੰਦੇ ਹਾਂ। ਅੱਜ ਫਿਰ ਪਰਮਾਤਮਾ ਨੇ ਕਿਰਪਾ ਕੀਤੀ ਹੈ, ਅਸੀਂ ਇੱਕ ਨਿਵੇਕਲਾ ਉਪਰਾਲਾ ਭਾਈ ਰਾਮਕ੍ਰਿਸ਼ਨ ਜੀ ਮੁਫਤ ਵਿੱਦਿਆ ਦਾ ਲੰਗਰ ਆਰੰਭ ਕਰਨ ਜਾ ਰਹੇ ਹਾਂ, ਕਿਉਂਕਿ ਅੱਜ ਦੇ ਸਮੇਂ 'ਚ ਆਪ ਜੀ ਨੂੰ ਪਤਾ ਵੀ ਕਿਸ ਤਰ੍ਹਾਂ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਔਖਾ ਹੋ ਗਿਆ। ਪੜ੍ਹਾਈ ਜਿਹੜੀ ਹੈ, ਵਿੱਦਿਆ ਬੜੀ ਮਹਿੰਗੀ ਹੋ ਗਈ ਹੈ। ਭਾਵੇਂ ਸਾਡਾ ਸਕੂਲ ਜਿਹੜਾ ਹੈ ਪਹਿਲਾਂ ਤੋਂ ਹੀ ਪੇਂਡੂ ਵਿਅਕਤੀਆਂ ਵਾਸਤੇ, ਪਿੰਡਾਂ ਵਾਲਿਆਂ ਵਾਸਤੇ, ਆਮ ਲੋਕਾਂ ਵਾਸਤੇ ਜਿਹੜਾ ਉਹ ਆਰੰਭ ਕੀਤਾ ਗਿਆ ਸੀਗਾ ਉੱਨੀ ਸੌ ਅਠਾਸੀ ਦੇ ਵਿੱਚ, ਉਹ ਲਗਾਤਾਰ ਅਸੀਂ ਉਸੇ ਤਰ੍ਹਾਂ ਹੀ ਸੇਵਾ ਕਰਦਾ ਆ ਰਹੇ ਹਾਂ। ਪਰੰਤੂ ਅਸੀਂ ਦੇਖਦੇ ਹਾਂ ਕਿ ਸਾਡੇ ਸਕੂਲ ਦੇ ਵਿੱਚ ਬਹੁਤ ਘੱਟ ਫੀਸਾਂ ਔਰ ਬਹੁਤ ਘੱਟ ਅਸੀਂ ਪੈਸਾ ਲੈਂਦੇ ਹਾਂ, ਜਿੰਨਾ ਕਿ ਨਹੀਂ ਸਰਦਾ। ਉਹਦੇ ਵਿੱਚੋਂ ਵੀ ਸਾਡੇ ਬੱਚਿਆਂ ਦੀਆਂ ਘੱਟੋ ਘੱਟ ਸਾਢੇ ਤਿੰਨ ਸੌ ਬੱਚਾ ਹੈ, ਔਰ ਉਹਦੇ ਵਿੱਚੋਂ ਵੀ ਸੌ ਦੇ ਲਗਭਗ ਸਾਡੇ ਬੱਚਿਆਂ ਦੀਆਂ ਵੱਧ ਘੱਟ ਕਰਕੇ ਫੀਸਾਂ ਮਾਫ ਹੁੰਦੀਆਂ। ਪਰੰਤੂ ਫਿਰ ਵੀ ਅਸੀਂ ਸੋਚਿਆ ਵੀ ਜਿਹੜੇ ਬੱਚੇ ਵਾਂਝੇ ਰਹਿ ਜਾਂਦੇ ਆ, ਜਿਨ੍ਹਾਂ ਨੂੰ ਕੋਈ ਸਹੂਲਤਾਂ ਨਹੀਂ, ਪੜ੍ਹ ਨਹੀਂ ਸਕਦੇ, ਉਹਨਾਂ ਦੇ ਵਾਸਤੇ ਅਸੀਂ ਇੱਕ ਵਿੱਦਿਆ ਦਾ ਲੰਗਰ, ਕਿਉਂਕਿ ਅੱਜ ਦੇ ਸਮੇਂ ਦੀ ਜਿਹੜੀ ਲੋੜ ਹੈ ਵੀ ਆਪਾਂ ਨੂੰ ਵਿੱਦਿਆ ਬੜੀ ਜ਼ਰੂਰੀ ਹੈ। ਵਿੱਦਿਆ ਪੜ੍ਹ ਕੇ ਹੀ ਜਿਹੜਾ ਮਨੁੱਖ ਹੈ ਉਹ ਗਿਆਨ ਪ੍ਰਾਪਤ ਕਰ ਸਕਦਾ ਹੈ, ਉੱਚੇ ਉੱਚੇ ਅਹੁਦਿਆਂ 'ਤੇ ਪਹੁੰਚ ਸਕਦਾ ਹੈ, ਔਰ ਉਹਦੀ ਲੋੜ ਨੂੰ ਪੂਰਾ ਕਰਨ ਵਾਸਤੇ ਅਸੀਂ ਆਪ ਜੀ ਦਾ ਸਹਿਯੋਗ ਲੈਣ ਵਾਸਤੇ, ਆਪ ਜੀ ਦੀਆਂ ਸ਼ੁਭ ਕਾਮਨਾਵਾਂ ਲੈਣ ਵਾਸਤੇ ਆਪ ਜੀ ਦੇ ਹਾਜ਼ਰ ਹੋਏ ਹਾਂ। ਸਾਡਾ ਇਹਦੇ ਵਿੱਚ ਬਿਲਕੁਲ ਇੱਕ ਵੀ ਕੋਈ ਸਵਾਰਥ ਨਹੀਂ ਹੈ। ਪਹਿਲਾਂ ਵੀ ਜਿੰਨੇ ਕਾਰਜ ਕੀਤੇ ਹੈ, ਸਾਨੂੰ ਕੋਈ ਵੀ ਨਹੀਂ ਕਹਿ ਸਕਦਾ ਵੀ ਤੁਸੀਂ ਸਿਰਫ ਤੇ ਸਿਰਫ ਪੈਸੇ ਵਾਸਤੇ ਕੰਮ ਕਰਦੇ ਹੋ।
ਨਿਰਸਵਾਰਥ ਪਹਿਲਾਂ ਕੰਮ ਕੀਤਾ, ਨਿਰਸਵਾਰਥ ਹੀ ਹੁਣ ਕਰਨਾ। ਸਾਡਾ ਇਹ 'ਚ ਕੋਈ ਮੋਟੋ ਨਹੀਂ, ਸਿਰਫ ਇਹੀ ਹੈ ਵੀ ਅਸੀਂ ਬੱਚਿਆਂ ਨੂੰ ਵਿੱਦਿਆ ਦੇਈਏ ਤਾਂ ਕਿ ਜਿਹੜੇ ਸਾਡੇ ਬੱਚੇ ਹੈ ਬਾਹਰ ਜਾਣ ਦੀ ਬਜਾਏ ਇੱਥੇ ਹੀ ਵਿੱਦਿਆ ਪੜ੍ਹਨ। ਉਹਦੇ ਨਾਲ ਨਾਲ ਅਸੀਂ ਇੱਕ ਹੋਰ ਉਪਰਾਲਾ ਵੀ ਕਰਨਾ ਹੈ ਕਿ ਜਿਹੜੇ ਬੱਚੇ ਆ ਉਹਨਾਂ ਨੂੰ ਹੱਥੀਂ ਕਿਰਤ ਕਰਨ ਵੱਲ ਪ੍ਰੇਰਨਾ ਹੈ। ਜਿਸ ਤਰ੍ਹਾਂ I T I ਦੇ ਵਿੱਚ ਆਪਾਂ ਕੋਰਸ ਚੱਲਦੇ ਆ, ਅਸੀਂ ਬੱਚਿਆਂ ਨੂੰ ਜਿਸ ਤਰ੍ਹਾਂ ਇਲੈਕਟ੍ਰੀਸ਼ਨ ਹੈ, ਕੋਈ ਮੋਟਰਸਾਈਕਲ ਦਾ ਕੰਮ ਹੈ, ਕੋਈ ਫਲੈਕਸਾਂ ਦਾ ਹੈ, ਕੋਈ ਪ੍ਰਿੰਟ ਦਾ ਹੈ, ਉਹਨਾਂ ਨੂੰ ਨਾਲ ਨਾਲ ਹੀ ਅਸੀਂ ਸਿਖਾਉਣਾ ਸ਼ੁਰੂ ਕਰਾਂਗੇ। ਇਹਦੇ ਨਾਲ ਹੀ ਅਸੀਂ ਇੱਕ ਹੋਰ ਉਪਰਾਲਾ ਵੀ ਹੈ ਵੀ ਉਹਨਾਂ ਬੱਚਿਆਂ ਨੂੰ ਅਸੀਂ ਇੱਕ ਰੁਜ਼ਗਾਰ ਦਾ ਮੁਹੱਈਆ ਵੀ ਕਰਾਉਣਾ ਹੈ ਵੀ ਛੋਟੇ ਛੋਟੇ ਪ੍ਰੋਜੈਕਟ ਲਾਵਾਂਗੇ, ਉਹਦੇ ਵਿੱਚੋਂ ਜਿੰਨੀ ਵੀ ਕੋਈ ਬੱਚੇ ਨੇ ਮਿਹਨਤ ਕਰਨੀ ਹੈ ਉਹਦਾ ਉਹਨੂੰ ਮਿਹਨਤਾਨਾ ਵੀ ਦਿੱਤਾ ਜਾਇਆ ਕਰੇਗਾ ਨਾਲ ਦੀ ਨਾਲ। ਪਰੰਤੂ ਕੰਮ ਸ਼ੁਰੂ ਕਰ ਰਹੇ ਹਾਂ। ਪਹਿਲਾਂ ਇਹ ਅਸੀਂ ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਤੱਕ ਆਰੰਭ ਕਰ ਰਹੇ ਹਾਂ। ਉਸ ਤੋਂ ਬਾਅਦ ਗੁਰੂ ਨੇ ਕਿਰਪਾ ਕੀਤੀ ਅੱਠਵੀਂ, ਦਸਵੀਂ, ਬਾਰ੍ਹਵੀਂ ਤੱਕ ਇਹ ਕਲਾਸਾਂ ਚਲਾਵਾਂਗੇ। ਜਿਹੜੇ ਲੋੜਵੰਦ ਬੱਚੇ ਆ, ਜਿਨ੍ਹਾਂ ਨੂੰ ਕੋਈ ਰਿਹਾਇਸ਼ ਦੀ ਜੇ ਪ੍ਰਬੰਧ ਪਿਆ, ਲੋੜ ਪਈ, ਉਹ ਵੀ ਅਸੀਂ ਮੁਹੱਈਆ ਕਰਾਵਾਂਗੇ, ਕਿਉਂਕਿ ਪਹਿਲਾਂ ਵੀ ਸਾਡੇ ਕੋਲ ਮੇਰੇ ਕੋਲ ਬੱਚੇ ਰਹਿ ਰਹੇ ਆ, ਪਹਿਲਾਂ ਵੀ ਅਸੀਂ ਬੱਚਿਆਂ ਨੂੰ ਪੜ੍ਹਾ ਰਹੇ ਆ। ਇਸ ਕਰਕੇ ਇਹ ਸਾਡਾ ਇੱਕ ਉਪਰਾਲਾ ਛੋਟਾ ਜਿਹਾ। ਅਸੀਂ ਆਪ ਜੀ ਤੋਂ ਸਹਿਯੋਗ ਇਸ ਕਰਕੇ ਲੈਣਾ ਹੈ ਵੀ ਜੇ ਅਸੀਂ ਇੱਕ ਛੋਟੀ ਜਿਹੀ ਸੰਸਥਾ ਇਹ ਕਾਰਜ ਜਿਹੜਾ ਕਰ ਰਹੀ ਹੈ, ਜਿਸ ਤਰ੍ਹਾਂ ਪਹਿਲਾਂ ਪੰਘੂੜੇ ਲੱਗੇ ਆ, ਇਸੇ ਤਰ੍ਹਾਂ ਇਹਨੂੰ ਵੇਖ ਕੇ ਵੀ ਹੋਰ ਵੀ ਲੋਕਾਂ ਦੇ ਵਿੱਚ ਉਤਸ਼ਾਹ ਪੈਦਾ ਹੋਵੇ, ਉਹ ਵੀ ਆਪੋ ਆਪਣੇ ਪਿੰਡਾਂ 'ਚ, ਆਪਣੇ ਸ਼ਹਿਰਾਂ 'ਚ, ਜਿੱਥੇ ਵੀ ਠੀਕ ਲੱਗਦਾ ਉਹ ਮੁਫਤ ਵਿੱਦਿਆ ਦੇ ਲੰਗਰ ਚਲਾਉਣੇ ਸ਼ੁਰੂ ਕਰਨ, ਤਾਂ ਕਿ ਅੱਜ ਸਮੇਂ ਦੀ ਲੋੜ ਜਿਹੜੀ ਹੈ ਵਿੱਦਿਆ ਦੀ ਪੂਰੀ ਹੋ ਸਕੇ। ਵਿੱਦਿਆ ਦੀ ਬੜੀ ਜ਼ਰੂਰਤ ਹੈ, ਖਾਸ ਕਰਕੇ ਬੱਚੇ ਜਿਹੜੇ ਸਾਡੇ ਜੇ ਇੱਥੇ ਕਿਰਤ ਵੀ ਕਰਨਗੇ, ਰੁਜ਼ਗਾਰ ਵੀ ਮਿਲੇਗਾ ਤੇ ਉਹ ਫਿਰ ਬਾਹਰ ਨਹੀਂ ਜਾਣਗੇ। ਪਿੱਛੇ ਜਿਹਾ ਮੈਂ ਆਪਣਾ ਸਾਰਿਆਂ ਨੂੰ ਪਤਾ ਕਿ ਜਿਹੜੇ ਸਕੂਲ ਹੈ, ਇੰਜੀਨੀਅਰ ਕਾਲਜ ਹੈ, ਬੰਦ ਹੁੰਦੇ ਜਾ ਰਹੇ ਆ, ਇਸ ਕਰਕੇ ਕਿਉਂਕਿ ਬੱਚੇ ਜਿਹੜੇ ਸਾਰੇ ਬਾਹਰ ਜਾ ਰਹੇ ਆ ਔਰ ਬੱਚਾ ਇੱਥੇ ਰਹਿ ਹੀ ਕੋਈ ਨਹੀਂ ਗਿਆ, ਤੇ ਹੈ ਵੀ ਇੱਕ ਇੱਕ ਬੱਚਾ, ਫਿਰ ਬੱਚੇ ਆਉਣਗੇ। ਸੋ ਇਸ ਵਾਸਤੇ ਅਸੀਂ ਮਾਂ ਬੋਲੀ ਪੰਜਾਬੀ ਦੇ ਵਿੱਚ ਇਹ ਜਿਹੜਾ ਸਾਰਾ ਸਿਸਟਮ ਚਲਾਉਣਾ ਔਰ ਬੋਰਡ ਨਾਲ ਸੰਬੰਧਿਤ ਹੋਏਗਾ। ਅਸੀਂ ਬਸ ਇਸ ਵਾਸਤੇ ਅਸੀਂ ਆਪ ਜੀ ਦੇ ਹਾਜ਼ਰ ਹੋਏ ਆ ਵੀ ਸਾਡਾ ਸਹਿਯੋਗ ਕਰਿਓ। ਅਸੀਂ ਬਿਲਕੁਲ ਨਿਰਸਵਾਰਥ, ਕੋਈ ਸਾਡੇ ਤੇ ਕਹੇ ਇੱਕ ਵੀ ਕਹੇ ਵੀ ਬਾਬਾ ਜੀ ਤੁਸੀਂ ਕਦੇ ਵੀ ਇਸ ਤਰ੍ਹਾਂ ਦਾ ਕਾਰਜ ਕੀਤਾ ਹੈ, ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ। ਜਦੋਂ ਅਸੀਂ ਭਰੂਣ ਸੰਭਾਲ ਦਾ ਸ਼ੁਰੂ ਕੀਤੀ ਸੀ, ਫਲਾਈਓਵਰ ਦੇ ਵਿੱਚ ਆਪ ਜੀ ਸਾਰੇ ਆਏ ਸੀ, ਉਦੋਂ ਇਹੀ ਵਾਅਦਾ ਕੀਤਾ ਸੀ ਵੀ ਅਸੀਂ ਇੱਕ ਰੁਪਈਆ ਵੀ ਕਿਸੇ ਤੋਂ ਨਹੀਂ ਲਵਾਂਗੇ, ਨਾ ਅਸੀਂ ਡਿਮਾਂਡ ਕਰਾਂਗੇ ਕਿਸੇ ਤੋਂ। ਔਰ ਉਹ ਕਾਰਜ ਵੀ ਚੱਲਿਆ, ਲੜਕੀਆਂ ਆਈਆਂ ਛੋਟੀਆਂ ਛੋਟੀਆਂ, ਕੋਈ ਪੰਦਰਾਂ ਦਿਨ ਦੀ, ਕੋਈ ਵੀਹ ਦਿਨ ਦੀ, ਕੋਈ ਮਹੀਨੇ ਦੀ, ਝਾੜੀਆਂ 'ਚ ਚੁੱਕ ਚੁੱਕ ਕੇ ਲੈ ਕੇ ਗਏ। ਉਹ ਅਸੀਂ ਲੜਕੀਆਂ ਨੂੰ ਸਾਂਭਿਆ। ਇਹ ਮੈਡਮ ਪ੍ਰਿੰਸੀਪਲ ਸਾਡੇ ਹਿੰਮਤ ਕੌਰ ਜੀ, ਇਹ ਬੱਚੀਆਂ ਨੂੰ ਰੱਖਦੇ ਰਹੇ ਆ। ਔਰ ਜਦੋਂ ਕੋਈ ਲੋੜਵੰਦ ਪਰਿਵਾਰ ਤੇਰਾਂ ਚੌਦਾਂ ਸਾਲ ਤੋਂ ਜਿਨ੍ਹਾਂ ਕੋਲ ਕੋਈ ਬੱਚਾ ਨਹੀਂ, ਉਹਨਾਂ ਪਰਿਵਾਰਾਂ ਨੂੰ ਲੜਕੀਆਂ ਅਡਾਪਟ ਕਰਾਈਆਂ। ਅੱਜ ਉਹ ਲੜਕੀਆਂ ਜਿਹੜੀਆਂ ਕੱਖਾਂ ਚੋਂ ਲਿਆਂਦੀਆਂ ਸੀ, ਲੱਖਾਂਪਤੀ ਘਰਾਂ 'ਚ ਔਰ ਟੌਪ ਦੇ ਸਕੂਲਾਂ 'ਚ ਪੜ੍ਹ ਰਹੀਆਂ।
ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ। ਸੋ ਇਸ ਵਾਸਤੇ ਸਾਡਾ ਇਹ ਮਨ ਹੈ ਵੀ ਵਿੱਦਿਆ ਦਾ ਲੰਗਰ ਜਿਹੜਾ ਸ਼ੁਰੂ ਕਰੀਏ ਆਪਾਂ ਰਲ ਮਿਲ ਕੇ ਸਾਰੇ ਸਮਾਜ ਦੇ ਵਿੱਚ ਜਿਹੜੇ ਕੰਮ ਕਰੀਏ। ਰਹਿ ਤਾਂ ਇੱਥੇ ਨਾ ਅਸੀਂ ਲੈ ਕੇ ਆਏ ਹਾਂ, ਨਾ ਲੈ ਕੇ ਜਾਣਾ, ਰਹਿਣਾ ਸਾਰਾ ਕੁਝ ਇੱਥੇ ਹੀ ਹੈ, ਪਰਮਾਤਮਾ ਦਾ ਦਿੱਤਾ ਹੋਇਆ। ਸਾਡੇ ਵੱਡ ਵਡੇਰੇ ਤੁਰ ਗਏ, ਅਸੀਂ ਵੀ ਤੁਰ ਜਾਣਾ। ਸੋ ਜਿਹੜਾ ਭਾਈ ਰਾਮ ਕਿਸ਼ਨ ਸਕੂਲ ਹੈ, ਇਹ ਲੰਬੇ ਸਮੇਂ ਤੋਂ ਸੇਵਾ ਕਰ ਰਿਹਾ, ਉੱਨੀ ਸੌ ਅਠਾਸੀ ਤੋਂ ਬਣਿਆ ਹੋਇਆ। ਉਹਨੇ ਮੈਡਮ ਉੱਨੀ ਸੌ ਅਠਾਸੀ ਤੋਂ ਹੀ ਸਕੂਲ ਦੇ ਵਿੱਚ ਹੈ। ਸੋ ਇਸ ਵਾਸਤੇ ਅਸੀਂ ਇਹਦੇ ਵਾਸਤੇ ਤੁਹਾਡੇ ਹਾਜ਼ਰ ਹੋਏ ਹਾਂ। ਬਾਕੀ ਜਿਹੜੇ ਛੋਟੇ ਛੋਟੇ ਕਾਰਜ ਜੋ ਵੀ ਆਪਾਂ ਅਸੀਂ ਕਰਨੇ ਆ, ਜਿਵੇਂ ਖੇਡਾਂ ਦੇ ਵਿੱਚ ਉਤਸ਼ਾਹ ਕਰਨਾ ਹੈ, ਇਹ ਆਪਣੇ ਸਰਦਾਰ ਸੁਖਰਾਮ ਸਿੰਘ ਕੋਚ ਹੈ ਸੌਫਟ ਬੇਲਬਾਲ ਦੇ, ਬੇਸਬਾਲ ਜੀ, ਇਹ ਕਰਾਉਣਗੇ ਔਰ ਕਰਵਾ ਵੀ ਰਹੇ, ਬੱਚਿਆਂ ਨੂੰ ਇਹਨੇ ਸ਼ੁਰੂ ਕੀਤਾ ਹੋਇਆ। ਔਰ ਇਹ ਇਹਨਾਂ ਨੂੰ ਪਤਾ ਵੀ ਆਪਣਾ ਅੱਜ ਖੇਡਾਂ ਦੇ ਵਿੱਚ ਜਿਹੜੇ ਬੱਚੇ ਹੈ, ਉਹ ਜਦੋਂ ਗਵਰਨਮੈਂਟ ਵਿੱਚ ਨੌਕਰੀ ਮਿਲਦੀ ਹੈ ਤੇ ਉਹਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੂੰ ਪ੍ਰੈਫਰੈਂਸ ਮਿਲਦੀ ਹੈ। ਇਹਨਾਂ ਦੀ ਆਪਣੀ
ਤੇ ਬਾਬਾ, ਫ੍ਰੀ ਐਜੂਕੇਸ਼ਨ ਦੇ ਲਈ ਅਰਜ਼ੀਆਂ ਦੀ ਜਿਹੜੀਆਂ ਪ੍ਰਣਾਲੀ ਸ਼ੁਰੂ ਕਰਤੀ ਤੁਸੀਂ ਅਰਜ਼ੀਆਂ ਲੈਣ ਦੀ?
ਹਾਂਜੀ, ਆਹ ਇਸੇ ਕਰਕੇ ਅਸੀਂ ਜਨਵਰੀ ਤੋਂ
ਆਨਲਾਈਨ ਕਿੱਦਾਂ ਜੀ?
ਹਾਂਜੀ, ਆਨਲਾਈਨ ਵੀ ਸ਼ੁਰੂ ਕੀਤੀ ਹੈ ਤੇ ਕੁਝ ਹਾਰਡ ਕਾਪੀਜ਼ ਵੀ।
ਇਹ ਇੱਦਾਂ ਹੈ ਵੀ ਆਨਲਾਈਨ ਵੀ ਹੋਊਗੀ, ਹਾਰਡ ਕਾਪੀ,
ਕਈ ਲੋਕ ਜਿਹੜੇ ਆ, ਜਿਹੜੇ ਇਸ ਤਰ੍ਹਾਂ ਦੇ ਵਰਕ ਚੋਂ ਆਉਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਕਿ ਆਨਲਾਈਨ ਅਪਲਾਈ ਕਿਵੇਂ ਕਰਨਾ ਹੈ।
ਹਾਂ, ਉਹ ਸਾਡੇ ਕੋਲ ਸਿੱਧਾ ਹੀ ਵਿਖਾਓ
ਤੇ ਜਿਹਦੇ ਵਾਸਤੇ ਅਸੀਂ ਲਾਈਵ ਜਿਹੜੇ ਬੱਚੇ ਆਉਂਦੇ ਆ ਸਾਡੇ ਕੋਲ, ਹਾਰਡ ਕਾਪੀਜ਼ ਦੇ ਕੇ ਅਸੀਂ ਪਿੰਡਾਂ ਦੇ ਵਿੱਚ ਆਪਣਾ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ, ਨੇੜੇ ਦੇ ਇਲਾਕਿਆਂ ਵਿੱਚ, ਬਸਤੀਆਂ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਬਸਤੀਆਂ ਦੇ ਲੋਕਾਂ ਨੂੰ, ਬੱਚਿਆਂ ਨੂੰ ਸ਼ੁਰੂ ਦਿੱਤੀ ਸੀ ਐਜੂਕੇਸ਼ਨ ਕਰੀ, ਨਾਲ ਉਹ ਕੰਟੀਨਿਊ ਰਹੇਗਾ ਉਸੇ ਤਰ੍ਹਾਂ ਦਾ ਪ੍ਰੋਸੈਸ। ਉਹਦੇ ਵਿੱਚ ਕੋਈ ਏਜ ਦਾ ਨਹੀਂ ਸੀ, ਪਰ ਅਸੀਂ ਹੁਣ ਚਾਹੁੰਦੇ ਹਾਂ ਪਹਿਲੀ ਤੋਂ ਪੰਜਵੀਂ ਤੱਕ ਸ਼ੁਰੂ ਕਰਕੇ ਫਿਰ ਉਹਨੂੰ ਅੱਠ, ਦਸ, ਪਲੱਸ ਟੂ ਪੰਜਾਬ ਬੋਰਡ ਦੇ ਨਾਲ ਜੋੜ ਕੇ ਉਹਨਾਂ ਨੂੰ ਉਸ ਤਰ੍ਹਾਂ ਦਾ ਕੰਮ ਕਰਾਇਆ ਜਾਏ, ਸਾਰਾ ਪ੍ਰੋਪਰ ਵੇ ਦੇ ਵਿੱਚ, ਤਾਂ ਕਿ ਕੱਲ੍ਹ ਨੂੰ ਡਿਗਰੀ ਮਿਲ ਕੇ ਬੱਚੇ ਅੱਗੇ ਨੌਕਰੀਆਂ ਪ੍ਰਾਪਤ ਕਰ ਸਕਣ।
ਹਾਂਜੀ, ਹਾਂ, ਸਰਟੀਫਿਕੇਟ ਵਗੈਰਾ ਸਾਰਾ ਸਿਸਟਮ ਹੋਏਗਾ। ਤੁਸੀਂ ਆਪ ਜੀ ਵੀ ਕੋਈ ਬੱਚਾ ਭੇਜ ਸਕਦੇ ਹੋ, ਕੋਈ ਗਰੀਬ ਪਰਿਵਾਰ ਹੋਵੇ, ਕੋਈ ਗਰੀਬ ਬੱਚਾ ਹੋਵੇ ਜਿਹਦਾ ਕੋਈ ਨਹੀਂ ਹੈ, ਉਹ ਜਦੋਂ ਮਰਜ਼ੀ ਸਾਡੇ ਕੋਲ।
ਕੋਈ ਵੀ ਬੱਚਾ।
ਪਹਿਲਾਂ ਵੀ ਅਸੀਂ ਬੇਨਤੀ ਕਰਦੇ ਰਹਿੰਦੇ ਹਾਂ ਵੀ ਕੋਈ ਵੀ ਹੋਵੇ ਸਾਡੇ ਕੋਲੇ ਭੇਜੋ। ਜਿੰਨਾ ਕੁ ਹੈ, ਜੈਸਾ ਵੈ ਤੈਸਾ ਹੋਏ ਵਰਤੈ, ਆਪਣਾ ਬਲ ਨਹੀਂ ਹਾਰਾ। ਜਿੰਨਾ ਕੁ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਉਹ ਅਸੀਂ ਓਨਾ ਕਰੀ ਜਾਂਦੇ ਹਾਂ, ਉਹ ਕਰੀ ਜਾਣਾ। ਬੱਚੇ ਅਸੀਂ ਲੋੜਵੰਦ ਹੈ, ਘੋਖ ਕਰਕੇ ਵੇਖਾਂਗੇ ਵੀ ਬੱਚਾ ਹੈ ਵੀ ਹੈ, ਕਈ ਵਾਰੀ ਵੈਸੇ ਵੀ ਆਪ ਜੀ ਨੂੰ ਪਤਾ ਹੈ। ਹਾਂ, ਉਹ ਸਾਰੇ ਇੱਕ ਟੀਮ ਵਧੀਆ ਬਣਾਵਾਂਗੇ।
ਬਸ ਬਿਲਕੁਲ
ਤੁਹਾਡੇ ਦੇ ਵਿੱਚੋਂ ਵੀ ਕੋਈ ਸਹਿਯੋਗ ਦਿਓ, ਕਿਉਂਕਿ ਤੁਸੀਂ ਲੋਕਤੰਤਰ ਦਾ ਇੱਕ ਚੌਥਾ ਮਜ਼ਬੂਤ ਥੰਮ੍ਹ ਹੋ। ਜੇ ਅੱਜ ਪ੍ਰੈਸ ਨਾ ਹੋਵੇ ਤਾਂ ਮੇਰਾ ਖਿਆਲ ਸ਼ਾਇਦ ਹਾਲਾਤ ਹੋਰ ਹੋਣ।
ਬਿਲਕੁਲ।
ਉਹਨਾਂ ਦੇ ਕਰਕੇ ਤੁਹਾਡਾ ਸਹਿਯੋਗ ਆਪ ਜੀ ਦਾ ਬਹੁਤ ਜ਼ਰੂਰੀ ਹੈ ਤੇ ਸ਼ੁਭ ਕਾਮਨਾਵਾਂ ਵੀ ਤੁਹਾਡੇ ਤੋਂ ਜ਼ਰੂਰ ਲੈਣੀ ਹੈ। ਤੇ ਕੋਈ ਵੀ ਤੁਹਾਡੇ ਨਾਲ ਜਿਹੜਾ ਬਚਨ ਕੀਤਾ ਉਹਦੇ ਤੋਂ ਕਿਤੇ ਇੱਕ ਇੰਚ ਵੀ ਪਾਸੇ ਨਹੀਂ।
ਈ ਮਿਸ਼ਨ ਪੰਜਾਬੀ।